ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਬਹੁਤ ਬਹੁਤ ਧੰਨਵਾਦ ਮੇਰੇ ਚੈਨਲ ਤੇ ਆਉਣ ਲਈ ਤੇ ਵੀਡੀਓ ਦੇਖਣ ਲਈ। ਤੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ Fabric painting ਲਈ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ ਤੇ ਕਿਵੇਂ painting ਕੀਤੀ ਜਾਂਦੀ ਹੈ। ਆਪਾਂ ਤੁਹਾਨੂੰ ਵਿਸਤਾਰ ਸਾਰਾ ਹੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਚਲੋ, ਪਹਿਲਾਂ ਆਪਾਂ ਨੂੰ ਜਿਵੇਂ Fabric painting ਲਈ ਆਪਾਂ ਨੂੰ ਫਸਟ ਚਾਹੀਦਾ ਆਪਾਂ ਨੂੰ ਫੈਬਰਿਕ, ਠੀਕ ਹੈ ਜੀ। ਸੈਕਿੰਡ ਚਾਹੀਦਾ ਆਪਾਂ ਨੂੰ ਫਰੇਮ, ਹੂਪਸ, ਠੀਕ ਹੈ। ਤੇ ਨਹੀਂ ਫਰੇਮ ਯੂਜ਼ ਕਰਨਾ ਤਾਂ ਤੁਸੀਂ ਇਦਾਂ ਦਾ ਕੋਈ ਬੋਰਡ ਲੈ ਸਕਦੇ ਹੋ, ਕੋਈ ਗੱਤਾ ਲੈ ਸਕਦੇ ਹੋ, ਕੋਈ ਪੇਪਰ ਬੋਰਡ ਹੈ ਨਾ, ਕੁਝ ਵੀ ਹਾਰਡ ਚੀਜ਼ ਜਿਹੜੀ ਇਹਦੇ ਨੀਚੇ ਈਜ਼ੀਲੀ ਆ ਜੇ, ਤਾਂ ਜੋ ਕਲਰ ਨੀਚੇ ਵਾਲੇ ਕੱਪੜੇ ਨੂੰ ਨਾ ਲੱਗੇ, ਠੀਕ ਹੈ ਜੀ। ਇੱਕ ਆਪਾਂ ਨੂੰ ਚਾਹੀਦੇ ਆ ਜੀ ਕਲਰ, ਫੈਬਰਿਕ ਕਲਰ। ਬਹੁਤ ਤਰ੍ਹਾਂ ਦੇ ਕਲਰ ਆਉਂਦੇ ਆ, ਜਿੱਦਾਂ ਫੈਬਰਿਕ ਕਲਰ ਹੋ ਗਏ, ਟਿਊਬ ਕਲਰ ਹੋ ਗਏ, ਸਪਾਰਕਲ ਕਲਰ ਹੋ ਗਏ ਨਾ, ਸਾਰੇ ਆਪਾਂ ਨੂੰ ਕਲਰ ਚਾਹੀਦੇ ਆ। ਕਲਰਾਂ ਨੂੰ ਲਾਈਟ ਕਰਨ ਲਈ ਇੱਕ ਆਪਾਂ ਨੂੰ ਵੱਡੀ ਸ਼ੀਸ਼ੀ ਵਾਈਟ ਕਲਰ ਦੀ ਚਾਹੀਦੀ ਆ। ਇਹ ਆਪਾਂ ਕਲਰ ਇਹਦੇ ਨਾਲ ਲਾਈਟ ਕਰਦੇ ਆ ਤੇ ਕਈ ਵਾਰੀ ਆਪਾਂ ਵਾਈਟ ਕਲਰ ਵੀ ਬਹੁਤ ਯੂਜ਼ ਕਰਦੇ ਆ, ਤਾਂ ਕਰਕੇ ਵਾਈਟ ਕਲਰ ਜ਼ਿਆਦਾ ਲੱਗਦਾ। ਆਪਾਂ ਵੱਡੀ ਪੈਕਿੰਗ ਲਈ ਆ ਵਾਈਟ ਕਲਰ ਦੀ, ਠੀਕ ਹੈ ਜੀ। ਜਿਹੜੇ ਗਾੜ੍ਹੇ ਕਲਰ ਹੁੰਦੇ ਆ, ਫਿਰ ਉਹ ਕਲਰਾਂ ਨੂੰ ਪਤਲਾ ਕਲਰ ਕਰਨ ਲਈ ਉਹਦੇ 'ਚ ਆਪਾਂ ਨੂੰ ਕੀ ਜ਼ਰੂਰਤ ਹੈ? ਮੀਡੀਅਮ ਦੀ ਜ਼ਰੂਰਤ ਹੈ। ਜਿਹੜੇ ਜ਼ਿਆਦਾ ਥਿੱਕ ਜਿਹੇ ਹੋਏ ਪਏ ਹੁੰਦੇ, ਕਰੜੇ ਕਰੜੇ ਗਾੜ੍ਹੇ ਜੇ, ਬਰੱਸ਼ ਨਹੀਂ ਚੱਲਦਾ, ਫਿਰ ਆਪਾਂ ਇਹਦੀ ਜ਼ਰੂਰਤ ਕਰਦੇ ਹਾਂ ਮੀਡੀਅਮ ਦੀ। ਤੇ ਇੱਕ ਆਪਾਂ ਨੂੰ ਵਾਰੀ-ਵਾਰੀ ਬਰੱਸ਼ ਸਾਫ਼ ਕਰਨ ਲਈ ਆਪਾਂ ਨੂੰ ਚਾਹੀਦਾ ਕੱਪੜਾ, ਠੀਕ ਹੈ ਜੀ। ਤੇ ਬਰੱਸ਼ ਧੋਣ ਲਈ ਆਪਾਂ ਨੂੰ ਇੱਕ ਚਾਹੀਦਾ ਪਾਣੀ, ਠੀਕ ਹੈ ਜੀ। ਇਹ ਮੈਂ painting ਕਰ ਰਹੀ ਸੀ, ਮੇਰਾ ਪਾਣੀ ਖਰਾਬ ਹੋਇਆ ਵਾ। ਵੱਡਾ ਬਾਉਲ ਲੈ ਲੈਣਾ, ਉਹਦੇ 'ਚ ਆਪਾਂ ਪਾਣੀ ਯੂਜ਼ ਕਰਨਾ, ਠੀਕ ਹੈ। ਤੇ ਇੱਕ ਤੁਹਾਨੂੰ ਚਾਹੀਦੀ ਹੈ ਕਲਰ ਟਰੇ। ਕਲਰ ਟਰੇ ਨਹੀਂ ਹੈਗੀ ਤਾਂ ਕੋਈ ਵੀ ਵੇਸਟ ਕੌਲੀ ਲੈ ਲਓ, ਕੋਈ ਡਿਸਪੋਜ਼ਲ ਲੈ ਲਓ, ਕੋਈ ਵੀ ਕੌਲੀ ਲੈ ਲਓ, ਭਾਂਡਾ, ਇਹ ਈਜ਼ੀਲੀ ਭਾਂਡੇ ਤੋਂ ਲਹਿ ਜਾਣਾ ਇਹ ਕਲਰ, ਠੀਕ ਆ। ਕੋਈ ਬਾਉਲ ਲੈ ਲਓ, ਨਹੀਂ ਕਲਰ ਟਰੇ ਲੈ ਲਓ। ਤੇ ਵੈਸੇ ਕਲਰ ਟਰੇ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ, ਆਪਾਂ ਢੱਕਣ 'ਚ ਹੀ ਆਪਾਂ ਕਲਰ ਵਰਤ ਲੈਂਦੇ ਆ। ਇਹ ਢੱਕਣ ਖੋਲ੍ਹਿਆ, ਇੰਨਾ ਕੁ ਆਪਾਂ ਨੂੰ ਕਲਰ ਬਹੁਤ ਹੁੰਦਾ ਨਾ ਇੱਕ ਫਲਾਵਰ ਵਾਸਤੇ। ਆਪਾਂ ਨੈਕਸਟ ਹੋਰ ਪਾਉਣਾ, ਆਪਾਂ ਫੇਰ ਇਹਨੂੰ ਆਪਾਂ ਐਂ ਮੂਧੀ ਕਰਕੇ ਰੱਖ ਦਿੰਦੇ ਹਾਂ ਸ਼ੀਸ਼ੀ, ਤਾਂ ਜੋ ਕਲਰ ਉੱਥੇ ਆ ਕੇ ਜੰਮ ਜਾਂਦਾ, ਠੀਕ ਆ। ਆਪਾਂ ਇਹੀ ਟ੍ਰਿਕ ਅਪਣਾਉਂਦੇ ਆ ਜ਼ਿਆਦਾਤਰ। ਤੇ ਬਸ ਆਹੀ ਚੀਜ਼ਾਂ ਚਾਹੀਦੀਆਂ ਸੀ ਆਪਾਂ ਨੂੰ painting ਲਈ। ਤੇ ਹੁਣ ਆਪਾਂ ਅੱਗੇ ਆਪਾਂ painting ਕਰਾਂਗੇ ਤੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ।